ਮੁਕੇਰੀਆਂ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ, ਤੁਹਾਡੇ ਆਪਣੇ ਸ਼ਹਿਰ ਮੁਕੇਰੀਆਂ ਦੇ ਵਿੱਚ ਲੀ ਪਾਰਕ ਐਂਡ ਰੈਸਟੋਰੈਂਟ the grand opening ਹੋ ਚੁੱਕੀ ਹੈ, ਜੋ ਕਿ ਗੁਰਦਾਸਪੁਰ ਰੋਡ ਮੁਕੇਰੀਆਂ ਵਿਖੇ ਸਥਿਤ ਹੈ। Hotel Le Park restaurant luxury restaurant ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਵਿਊ ਹੈ। ਕਸਟਮਰ ਤੇ ਬੈਠਣ ਦੇ ਲਈ ਸਿਟਿੰਗ ਦਾ ਕਾਫੀ ਵਧੀਆ ਪ੍ਰਬੰਧ ਹੈ। ਫੁੱਲੀ ਏਸੀ ਹੈ, ਨੀਟ ਐਂਡ ਕਲੀਨ ਤੇ ਪੀਸਫੁਲ ਐਨਵਾਇਰਮੈਂਟ ਹੈ। ਹੋਟਲ ਲੀ ਪਾਰਕ ਤੇ ਰੈਸਟੋਰੈਂਟ ਦੇ ਵਿੱਚ ਤੁਸੀਂ veg, non veg, Indian, Punjabi, tandoori, Chinese, breakfast, lunch ਤੇ ਡਿਨਰ ਆਪਣੀ ਫੈਮਿਲੀ ਦੇ ਨਾਲ, ਫਰੈਂਡਸ ਦੇ ਨਾਲ ਤੇ ਕੋਲੀਗਸ ਦੇ ਨਾਲ ਇੰਜੋਏ ਕਰ ਸਕਦੇ ਹੋ। ਲੀ ਪਾਰਕ ਐਂਡ ਰੈਸਟੋਰੈਂਟ ਦੇ ਵਿੱਚ ਪਾਰਟੀ ਹਾਲ ਦਾ ਖਾਸ ਪ੍ਰਬੰਧ ਹੈ, ਜਿੱਥੇ ਕਿ ਸੌ ਤੋਂ ਡੇਢ ਸੌ ਪਰਸਨ ਦੀ ਗੈਦਰਿੰਗ ਤੁਸੀਂ ਕਰ ਸਕਦੇ ਹੋ। ਅਗਰ ਤੁਸੀਂ ਕਿਸੇ ਨੇ ਵੀ birthday party, kitty party, ring ceremony ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਫੰਕਸ਼ਨ ਕਰਨਾ ਹੋਵੇ ਤਾਂ ਤਾਂ ਤੁਸੀਂ ਇੱਥੇ ਈਜ਼ੀਲੀ ਕਰ ਸਕਦੇ ਹੋ ਤੇ ਤੁਹਾਨੂੰ ਬਾਹਰੋਂ ਮਿਊਜ਼ਿਕ ਡੀਜੇ ਸਿਸਟਮ ਬੁੱਕ ਕਰਵਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ, ਕਿਉਂਕਿ ਤੁਹਾਡੇ ਇੱਥੇ ਐਂਟਰਟੇਨਮੈਂਟ ਦੇ ਲਈ ਪ੍ਰੋਜੈਕਟਰ ਤੇ ਮਿਊਜ਼ਿਕ ਸਿਸਟਮ ਦਾ ਖਾਸ ਪ੍ਰਬੰਧ ਹੈ। ਲੀ ਪਾਰਕ ਐਂਡ ਰੈਸਟੋਰੈਂਟ ਦੇ ਵਿੱਚ ਬਾਰ ਦਾ ਵੀ ਖਾਸ ਪ੍ਰਬੰਧ ਹੈ। ਹੋਟਲ ਲੀ ਪਾਰਕ ਐਂਡ ਰੈਸਟੋਰੈਂਟ ਦੇ ਵਿੱਚ single, double, deluxe, super deluxe room ਤੁਸੀਂ ਸਸਤੇ ਰੇਟਾਂ ਤੇ ਬੁੱਕ ਕਰਵਾ ਸਕਦੇ ਹੋ। ਹੋਟਲ ਲੀ ਪਾਰਕ ਐਂਡ ਰੈਸਟੋਰੈਂਟ ਦੇ ਵਿੱਚ ਕਿੱਟੀ ਹਾਲ ਦਾ ਖਾਸ ਪ੍ਰਬੰਧ ਹੈ, ਜਿੱਥੇ ਕਿ ਵੀਹ ਤੋਂ ਪੱਚੀ ਪਰਸਨ ਦੀ ਗੈਦਰਿੰਗ ਕਰ ਸਕਦੇ ਆ। ਅਗਰ ਤੁਸੀਂ ਇੱਥੇ ਕਿੱਟੀ ਪਾਰਟੀ ਕਰਨੀ ਹੋਵੇ, ਬਿਜ਼ਨਸ ਪਰਸਨਲ ਮੀਟਿੰਗ ਕਰਨੀ ਹੋਵੇ ਤਾਂ ਤਾਂ ਤੁਸੀਂ ਕਰ ਸਕਦੇ ਹੋ। ਹੋਟਲ ਲੀ ਪਾਰਕ ਐਂਡ ਰੈਸਟੋਰੈਂਟ ਦੇ ਵਿੱਚ ਮੈਂ ਆਪਣੇ ਲਈ ਕੁਝ ਖਾਣਾ ਆਰਡਰ ਕੀਤਾ ਹੈ ਤੇ ਮੇਰਾ ਆਰਡਰ ਰੈਡੀ ਹੋ ਰਿਹਾ ਹੈ ਤੇ ਦੇਖਦੇ ਕਿ ਇਹਨਾਂ ਦੇ ਰੈਸਟੋਰੈਂਟ ਦਾ ਟੇਸਟ ਕਿਹੋ ਜਿਹਾ ਹੈ। ਖਾਣਾ ਬਹੁਤ ਹੀ ਜ਼ਿਆਦਾ ਟੇਸਟੀ ਤੇ ਲਾਜਵਾਬ ਸੀ। ਅਗਰ ਤੁਸੀਂ ਵੀ ਆਪਣੇ ਕੋਲੀਗਸ ਦੇ ਨਾਲ, ਫਰੈਂਡਸ ਦੇ ਨਾਲ, ਪਰਿਵਾਰਕ ਮੈਂਬਰਾਂ ਦੇ ਨਾਲ ਟੇਸਟੀ, ਵਧੀਆ ਤੇ ਸਾਫ਼ ਸੁਥਰਾ ਖਾਣਾ ਖਾਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ hotel Le Park and restaurant, Gurdaspur road, Mukerian ਵਿਖੇ। ਹੋਟਲ ਲੀ ਪਾਰਕ ਐਂਡ ਰੈਸਟੋਰੈਂਟ ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।